Punjab ਦੇ ਵਿੱਚ ਮੁਹੱਲਾ ਕਲੀਨਿਕਾਂ ਦੀ ਵਾਹ ਵਹਾਈ ਤਾਂ ਤੁਸੀਂ ਪੂਰੀ ਸੁਣੀ ਹੋਣੀ। ਹਰ ਸਮੇਂ ਪੰਜਾਬ ਸਰਕਾਰ ਆਪਣੇ ਬਣਾਏ ਹੋਏ ਮੁਹੱਲਾ ਕਲੀਨਿਕਾਂ ਦੀ ਸਿਫਤ ਕਰਦੀ ਹੋਈ ਨਜ਼ਰ ਆਉਂਦੀ ਹੈਗੀ। ਵੱਡੇ ਪੱਧਰ ਤੇ ਪ੍ਰਚਾਰ ਵੀ ਇਹ ਕੀਤਾ ਜਾਂਦਾ ਹੈਗਾ ਕਿ ਮੁਹੱਲਾ ਕਲੀਨਿਕ ਲੋਕਾਂ ਦੇ ਲਈ ਲਾਭਦਾਇਕ ਸਿੱਧ ਹੋ ਰਹੇ ਨੇ। ਪਰ ਅੱਜ ਉਹਨਾਂ ਹਸਪਤਾਲਾਂ ਦੀ ਗੱਲ ਕਰਾਂਗੇ ਜਿਨ੍ਹਾਂ ਦੇ ਬਾਰੇ ਅੱਜ ਪੰਜਾਬ ਸਰਕਾਰ ਭੁੱਲ ਚੁੱਕੀ ਹੈ। ਜੀ ਹਾਂ, ਡੰਗਰਾਂ ਦੇ, ਜਾਨਵਰਾਂ ਦੇ ਹਸਪਤਾਲਾਂ ਦੀ ਗੱਲ ਕਰਾਂਗੇ। ਇਸ ਮੌਕੇ ਦੇ ਉੱਪਰ ਪਿੰਡ ਅਣਦਾਣੇ ਦੇ ਵਿੱਚ ਮੌਜੂਦ ਹਾਂ, ਬਲਾਕ andana ਹੈ ਇਹ, ਜਿੱਥੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇੱਕ ਬਲਾਕ ਦੇ ਵਿੱਚ ਡੰਗਰਾਂ ਦੇ ਹਸਪਤਾਲ ਦੇ ਹਾਲਾਤ ਤੁਸੀਂ ਖੁਦ ਆਪਣੀਆਂ ਅੱਖਾਂ ਦੇ ਨਾਲ ਦੇਖ ਸਕਦੇ ਹੋ। ਸਾਹਮਣੇ ਜੋ ਬਿਲਡਿੰਗ ਤੁਹਾਨੂੰ ਨਜ਼ਰ ਆ ਰਹੀ ਹੈ, ਇਹ ਡੰਗਰਾਂ ਦਾ ਹਸਪਤਾਲ ਹੈ, ਜਿਹੜਾ ਕਦੇ ਡੰਗਰਾਂ ਦੇ ਇਲਾਜ ਦੇ ਲਈ ਬਣਿਆ ਸੀ। ਇੱਥੇ ਬਕਾਇਦਾ ਤੌਰ ਦੇ ਉੱਪਰ ਡਾਕਟਰ ਵੀ ਮੌਜੂਦ ਸੀ, ਡਾਕਟਰ ਵੀ ਬਹਿੰਦੇ ਸੀ। ਪਰ ਹੁਣ ਹਾਲਾਤ ਦੇਖ ਲਓ ਇਹ ਬਣ ਚੁੱਕੇ ਨੇ ਕਿ ਨਾ ਤਾਂ ਇਸ ਦੇ ਹੁਣ ਦਰਵਾਜ਼ੇ ਰਹੇ ਨੇ, ਨਾ ਇਹਦੀਆਂ ਖਿੜਕੀਆਂ ਰਹੀਆਂ ਨੇ। ਇੱਥੋਂ ਤੱਕ ਕਿ ਜਿਹੜਾ ਹਾਲਾਤ ਅੰਦਰ ਦੇ ਤੁਸੀਂ ਦੇਖੋਗੇ, ਨਜ਼ਰ ਮਾਰੋਗੇ ਕਿ ਸਭ ਕੁਝ ਤੋੜ ਭੰਨ ਕਰ ਦਿੱਤਾ ਗਿਆ ਹੈਗਾ। ਪੰਜਾਬ ਸਰਕਾਰ ਦੀ ਜੇ ਗੱਲ ਕਰੀਏ ਤਾਂ ਹੁਣ ਇਨਸਾਨਾਂ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਜਾਨਵਰਾਂ ਦੇ ਹਸਪਤਾਲਾਂ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਲੋਕ ਇਹਨਾਂ ਗੱਲਾਂ ਤੋਂ ਪਰੇਸ਼ਾਨ ਨੇ ਕਿ ਉਹਨਾਂ ਨੂੰ ਆਪਣੇ ਜਾਨਵਰਾਂ ਨੂੰ ਲੈ ਕੇ ਵੱਡੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ, ਦੂਰ ਦੁਰਾਡੇ ਯੂਨੀਵਰਸਿਟੀਆਂ ਦੇ ਵਿੱਚ ਲੈ ਕੇ ਜਾਣਾ ਪੈਂਦਾ। ਇੰਨੇ ਦੇ ਵਿੱਚ ਲੱਖਾਂ ਰੁਪਏ ਦੇ ਜਾਨਵਰਾਂ ਦਾ ਨੁਕਸਾਨ ਹੋ ਜਾਂਦਾ ਹੈਗਾ ਅਤੇ ਲੋਕਾਂ ਦੇ ਹੱਥ ਖਾਲੀ ਹੋ ਜਾਂਦੇ ਨੇ।
ਕੀ ਨਾਮ ਹੈ ਜੀ ਆਪਣਾ, ਪਿੰਡ ਕਿਹੜਾ ਹੈ?
ਪਿੰਡ andana ਹੈ, ਰਣਵੀਰ ਸਿੰਘ ਨੰਬਰਦਾਰ ਹੈ ਜੀ। ਇਹ ਜਿਹੜਾ ਕਿ ਡੰਗਰਾਂ ਦਾ ਹਸਪਤਾਲ ਸੀ, ਬਹੁਤ ਪੁਰਾਣਾ, ਸਨ 1978 ਦੇ ਵਿੱਚ ਬਣਿਆ ਸੀ। ਉਸਕੇ ਬਾਅਦ ਮੈਂ ਚੱਲਿਆ, ਬਹੁਤ ਚੱਲਿਆ ਜੀ, ਆਪਣੇ ਕਮ ਤੋਂ ਕਮ 6-7 ਪਿੰਡ ਆਏ ਕਰਦੇ ਜੀ। ਉਸਕੇ ਬਾਅਦ ਮੈਂ ਇੱਕ ਆਪਣੇ ਕੇਵਲ ਡਾਕਟਰ ਹੋਏ ਕਰਦਾ ਜਾਂ ਬਾਬੂ ਹੋਏ ਕਰਦਾ, ਉਸਨੇ ਇਸਕਾ ਬਾਅਦ ਮੈਂ ਫਿਰ ਕੋਈ ਵੀ ਡਾਕਟਰ ਨਹੀਂ ਆਇਆ ਔਰ ਵੀ ਬੁਰਾ ਹਾਲ ਹੈ ਜੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਬੰਦ ਹੋਏ ਨੂੰ?
ਬੰਦ ਹੋਏ ਨੇ तो ਜੀ 20 ਸਾਲ ਹੋ ਗਏ ਜੀ।
ਹਜੇ ਕੋਈ ਟੈਂਪਰੇਰੀ ਤੌਰ 'ਤੇ ਡਾਕਟਰ ਹੈਗੇ ਉਰੇ?
ਕੋਈ ਹੈ ਜੀ, ਇੱਕ ਆਇਆ ਜੀ, ਆਪਣੇ ਉੱਪਰਲੇ ਪਾਸੇ ਬੈਠਾ ਜੀ।
ਇਹ ਹੋਰ ਬਿਲਡਿੰਗ 'ਚ ਬੈਠੇ ਹੈਗਾ?
ਹਾਂ, ਹੋਰ ਬਿਲਡਿੰਗ 'ਚ ਬੈਠਾ ਜੀ।
ਕਾਹਦੀ ਬਿਲਡਿੰਗ ਹੈਗੀ ਉਹ?
ਬਿਲਡਿੰਗ ਹੈ ਆਪਣੇ ਪੰਚਾਇਤ ਘਰ ਹੈ ਜੀ।
ਅੱਛਾ, ਇਲਾਕੇ ਦੇ ਵਿੱਚ ਸਭ ਤੋਂ ਪਹਿਲੀ ਵਾਰ ਇਹ ਹਸਪੀਟਲ?
ਸਭ ਤੋਂ ਪਹਿਲਾਂ, ਹਾਂ, ਇਹ ਉਹ ਬਣਿਆ ਤਾ ਆਪਣੇ ਡੰਗਰਾਂ ਦਾ ਹਸਪਤਾਲ ਜੀ।
ਆਪਣੇ ਉਦੋਂ ਨੇੜੇ ਤੇੜੇ ਕਿਹੜੇ ਏਰੀਏ ਦੇ ਵਿੱਚ ਹਸਪੀਟਲ ਸੀਗਾ?
ਪਹਿਲਾਂ moonak ਸੀ ਜੀ, ਫਿਰ ਸੁਨਾਮ ਸੀ ਜੀ। ਇਸ ਏਰੀਏ ਦੇ ਵਿੱਚ ਕੋਈ ਵੀ ਆਪਣੇ ਡੰਗਰਾਂ ਦਾ ਹਸਪਤਾਲ ਨਹੀਂ ਸੀ ਜੀ।
ਬਲਾਕ ਵੀ andana.
ਹਾਂ, ਬਲਾਕ andana ਜੀ, ਬੈਠਦੇ ਨੇ ਆਪਣੇ moonak ਜੀ, ਐਟ moonak ਲਾਇਆ ਹੋਇਆ ਜੀ। ਔਰ ਜੋ ਕਿ ਵੀ ਪਹਿਲਾਂ ਸਭ ਤੋਂ ਪਹਿਲਾਂ ਇਹ ਆਪਣੇ ਦੇਸ਼ ਆਜ਼ਾਦੀ ਵਾਸਤੇ ਪੰਜ ਛੇ ਬੰਦੇ ਹੈ ਜੀ ਉਰੇ ਜੀ, ਦੇਸ਼ ਆਜ਼ਾਦੀ ਵਾਸਤੇ ਜੀ। ਉਹਨਾਂ ਕੀ ਕੋਈ ਵੀ ਸਰਟੀਫਿਕੇਟ ਨਹੀਂ ਬਣਾਇਆ ਗਿਆ, ਸਾਰੇ ਸਬੂਤ ਹੈ ਜੀ, ਜੇਲ੍ਹ ਸਰਟੀਫਿਕੇਟ ਹੈ ਜੀ। ਉਹਨਾਂ ਕੀ ਕੋਈ ਵੀ ਸੰਭਾਲ ਨਹੀਂ ਕਰੀ ਉਹਨਾਂ ਕੀ ਜੀ।
ਅੱਛਾ, ਤੇ ਹੁਣ ਕੋਈ ਸਰਕਾਰ ਤੋਂ ਮੰਗ ਰੱਖੀ ਹਸਪਤਾਲ ਦੇ ਵਾਸਤੇ?
ਸਰਕਾਰ ਤੋਂ ਕੋਈ ਪਹਿਲਾਂ ਮੰਗ ਬਥੇਰੀ ਮੰਗ ਕਰੀ ਹੈ ਜੀ, ਬਹੁਤ ਰਿਕੁਐਸਟ ਕਰਿਆ ਜੀ, ਕੋਈ ਕਿਸੇ ਨੇ ਸੰਭਾਲ ਨਹੀਂ ਕਰੀ ਜੀ।
ਤੁਹਾਡੇ ਪਿੰਡ ਮੁਹੱਲਾ ਕਲੀਨਿਕ ਵੀ ਬਣਿਆ ਹੈਗਾ, ਤੁਸੀਂ ਕੋਈ ਮੰਗ ਰੱਖੀ ਵੀ ਜਿਹੜਾ ਇਹ ਡੰਗਰਾਂ ਦਾ ਵੀ ਬਣਾਇਆ ਜਾਵੇ?
ਹਾਂ ਜੀ, ਉਸਨੇ ਪਹਿਲਾਂ ਵੀ ਆਪਣੇ ਵਕੀਲ ਸਾਹਿਬ ਕੋਲ ਵੀ ਮੰਗੇ ਸੀ ਜੀ ਆਪਣਾ ਜੀ, ਵੀ ਇਸ ਡੰਗਰਾਂ ਕਾ ਵੀ ਉਹ ਬੜਾ ਹਸਪਤਾਲ ਹੈ ਦੂਸਰਾ, ਉਹ ਵੀ बढ़िया चीज़ बनाओ जी। वह उसकी चार दीवारी गिरी हुई है जी, उसकी जितनी भी रिहायशी है, उसके कोठे हैं, सारी गिरी हुई हैं जी। हाँ जी।